ਆਈ ਬਾਈ ਕੀ ਗੱਲ ਬੋਲੇ ਜੱਜ ਬੋਲੇ ਕੀ ਨਾਮ ਕੀਤਾ ਨਾ ਸੱਤੇ ਨਾਰੇ ਬਾਈ ਲੱਗ ਮੈਂ ਬਾਈ ਰਿਟੇਲ ਤੋਂ ਮੈਂ ਅੰਟੀ ਸਾਹਿਬ ਹਾਂ ਜੀ ਹਾਂ ਜੀ ਬਾਰ ਬਿਨਾ ਨਾਮ ਬਾਈ ਆਪਣਾ ਮੈਂ ਐਂਟੀਹਰਫ ਚਾ ਲੁਕਾ ਕੇ ਫਾਊਂਡੇਸ਼ਨ ਆਫ ਇੰਡੀਆ ਕੋ ਸਟੇਟ ਚੀਫ ਇਨ ਚਾਰਜ ਗੱਲ ਕੀ ਹੋ ਜਾਉਰੇ ਪੌਂਦੀ ਗੱਲ ਐ ਹੋਈ ਆ 12 ਤਰੀਕ ਨੂੰ ਇੱਕ ਕੁੜੀ ਆ ਮਨਾਛੀ गई है। बारह तरीक को लैके नाम की नाम जी ऐसा की मान लग नहीं कल हां जीप लाई सी देर से ਕਿੰਦਰਾ ਕੁੜੀ ਦਾ ਦੇਖੋ ਨਾਮ ਲਟਾ ਕੀ ਦਾ ਟਾਟਾ ਮੈਂ ਆਕਸ਼ੀ ਕੀ ਹੋਇਆ ਕੀ ਮਾਲਾ ਦੀ ਤੇ ਸਿਸਟਰ ਰੈਕ ਨਾ ਕ੍ਰੇਨ ਨਾਲ ਤੇ ਵਾਲੇ ਨੇ ਉਹਨੂੰ ਛੱਡੇ ਨਹੀਂ ਉਹਨੂੰ ਕੁਚਲ ਦੇ ਰਾਇ ਅੱਗੇ ਲੈ ਕੇ ਗਿਆ ਵਾਪਸ ਲੈ ਕੇ ਆ ਉਹਨੇ ਇੱਕ ਵਾਰ ਵੀ ਇਨਸਾਨੀਅਤ ਨਹੀਂ ਦਿਖਾਈ ਮੇਰੇ ਭੈਣ ਨੂੰ ਸਿਰ ਨਹੀਂ ਟੱਕ ਲੱਗੀ ਸੋਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਨਾ ਹਸਪੀਟਲ ਲੈ ਕੇ ਜਾਓ ਭੱਜ ਗਿਆ ਕ੍ਰੇਨ ਨੂੰ ਛੁਵਾਤੀ ਉਹਨੇ ਐਸੇ ਹੋਇਆ ਕਿੱਥੇ ਐਕਸੀਡੈਂਟ ਐਸੇ ਖਾਨ ਕੋਲ ਹਾਂਜੀ ਅਸੀਂ ਜਦੋਂ ਕੰਪਲੇਂਟ ਕਰਾਂਗੇ ਤਾਂ ਸਾਰੇ ਮਿਲੇ ਪਏ ਹਾਂਜੀ ਭੂਕਾ ਘਰਾ ਹਟਾ ਦੇ ਕੋਈ ਸਾਡੀ ਐਫਆਈਆ ਨਹੀਂ ਕਰਜ ਕਰਤਾ ਉਹ ਸਾਡੀ ਭੈਣ ਗਈ ਇਥੇ ਹਾਂਜੀ ਬੈਠ ਕੇ ਹਸਪੀਟਲ ਹਾਂਜੀ ਦੇਖੋ ਆ ਜੀ ਆਜ ਤੁਸੂ ਦੇਖੋ ਆ ਜੀ ਆਜ ਤੁਸੂ ਆ ਜੀ ਵਾਪਸ ਲੱਗਦੇ ਮੇਰੀ ਹਾਂਜੀ ਅੱਛਾ ਤੁਹਾਨੂੰ ਪੁੱਛਾਂ ਉਹਦੀ ਕੁੜੀ ਨਾ ਹੋਇਆ ਹੁੰਦਾ ਹਾਂਜੀ ਕਹ ਲੈਣਾ ਚਾਹੇ ਹਾਂਜੀ ਅੱਛਾ ਇਹਨੇ ਤੇ ਨੋੜੇ ਛੋਟਾ ਤੇ ਨੂੰ ਲੈ ਕੇ ਅੱਜ ਤੂੰ ਡੇਟ ਹੋ ਗਈ ਹੋਈ ਬਹੁਤ ਅਸੀਂ ਐਫ ਆਈ ਆਰ ਦਰਪਾਨਾ ਲੈਣੇ ਉਹ ਜੇ ਭਾਈ ਆਣੀ ਕਿ ਜਾਨ ਜਨ ਕੋ ਤਾਂ ਭੰਨ ਲਾਇਆ ਜਾ ਰਿਹਾ ਅੱਜ ਨਹੀਂ ਕੱਲ ਅੱਜ ਨਹੀਂ ਕੱਲ ਇਹਨੇ ਤੇ ਨੋੜੇ ਕੁਝ ਨਾ ਹੋ ਰਿਹਾ ਤੇ ਦੂਜੀ ਫਾਟੀ ਬੁਲਾ ਦਿੰਦਾ ਇੱਕ ਹੰਦ ਨਾਉਦਾ ਮੇਰੇ 9 ਵਜੇ ਨੂੰ ਜਾਂਦਾ ਹੁੰਦਾ ਐਸਐਚਓ ਆਪਣੇ ਹਥਾਣੇ ਦੇ ਵਿੱਚ ਬੁਲਾ ਕੇ ਰਾਤੀ 5:00 5:30 ਵਜੇ ਮੇਜਦਾ ਹੁੰਦਾ ਬਿਠਾਏ ਰੱਖਦਾ ਨਾ ਕੋਈ ਕਾਰਵਾਈ ਨਾ ਕੁਝ ਇਹ ਪ੍ਰੋਬਲਮ ਸਾਰੇ ਹੈ ਗਿਆ ਸੋ ਦੇਖ ਸਕਦੇ ਹੋ ਇਹ ਤਸਵੀਰਾਂ ਮਿਨਾਕਸ਼ੀ ਜੀ ਜੀ ਦਾ ਜਿਹੜੀ ਸੜਕ ਖਾਸ ਵਿੱਚ ਮੋੜ ਹੋ ਗਈ ਸੀ ਕਿ 12 ਤਰੀਕ ਨੂੰ ਗੱਲਬਾਤ ਕਰਾਂਗੇ ਉਹ ਅੱਜ ਤੱਕ ਨਾ ਮੇਰੇ ਤੇ ਸਾਰੇ ਐਸਐਚਓ ਪੁਲਿਸ ਵਾਲੇ ਸਾਰੇ ਮਿਲੇ ਸਾਰਿਆਂ ਨੇ ਪੈਸੇ ਖਾਦੇ ਕੋਈ ਤਰ੍ਹਾਂ ਕੰਪਲੇਨਟ ਕਰ ਦੋ ਦਿੱਤੀ ਸੀ ਕੰਪਲੇਨਟ ਕੰਪਲੇਨਟ ਕਰ ਦੋ ਦਿੱਤੀ ਸੀ ਤੇਰਾ ਤਰੀਕ ਨੂੰ ਸੰਸਕਾਰ ਕੀਤਾ ਆਪਾਂ 14 ਤਰੀਕ ਨੂੰ ਕੰਪਲੇਨਟ ਕਰਾਈ ਪੁਲਸ ਵਾਲੇ ਕਹਿੰਦੇ ਦਾਖਲਵਾਣਾ ਦਾ ਦਾਖਲਵਾੜ ਕੇ ਨਾ ਕੇਸ ਹੁੰਦਾ ਹੂੰ ਪੁਲਸ ਵਾਲੇ ਨੂੰ ਪੁੱਛਿਆ ਕਿਹੜਾ ਕੇਸ ਹੁੰਦਾ ਇਹ ਐਸੇ ਜਿਹੜਾ ਬੈਠਾ ਐ ਐਸਚੋ ਨੂੰ ਪੁੱਛੋ ਉਹਦੀ ਕੁੜੀ ਰਹੁੰਦਾ ਤੇ ਉਹਨੇ ਕੀ ਕਰਨਾ ਸੀਗਾ ਇਹਨੇ ਥਾਣੇ ਦੀ ਕੰਪਲੇਨਟ ਇਹਨਾਂ ਨੂੰ ਮਿੰਟ ਥਾਣੇ ਦੀ ਆ ਉੱਤੋਂ ਮੇਰੇ Papa ਕੇਸ ਸੀ ਕਿ ਮੇਰੇ Papa ਉਸਨੇ ਨਾ ਨਾਲ ਸੀਗੇ ਉਹਨਾਂ ਨੂੰ ਕਹਿੰਦੇ ਪਈ ਦੇਖੋ ਲਾਈ ਸਿਰਾ ਦੇ ਹਲੋ ਆ ਤੀ ਤੱਕ ਤੇਰੀ ਖਬਰ ਚਲਦੀ ਦੇਖ ਬਾਹਰ ਅਲਟੀਮੈਟ ਦੇਖੋ ਪੂਰਾ ਰੋਡ ਬੰਦ ਕਰ ਦਿੱਤਾ ਦੇਖੋ ਲਾਈ ਸਿੱਧਾ ਤੇ ਇੱਥੇ ਪੂਰਾ ਰੋਡ ਬੰਦ ਕਰਤਾ ਉਹਨਾਂ ਨੇ ਦੇਖੋ ਲਾਈ ਸਿੱਧਾ ਤੇ ਇੱਥੇ ਵਟੀਆਂ ਦੇਖੋ ਪੂਰੇ ਰੋਡ ਬੰਦ ਕਰਤਾ ਤੁਸੀਂ ਦਿੱਤਰ ਬਾਹਰ ਇੱਕ ਲਾਈ ਸਿੱਧਾ ਤੇ ਇੱਥੇ ਵਟੀਆਂ ਦੇਖੋ ਵੇਖੋ ਦੇਖੋ ਹੁਣ ਹੁਣ ਕੀ ਮੰਗਦੀ ਹੁਣ ਕੀ ਮੰਗਦੀ ਅੱਜ ਕੀ ਨਾਮ ਲੜਾਈ ਹਾਂਜੀ ਹਾਂਜੀ ਅੱਜ ਹੀ ਤਰਨਾ ਲਗਣਾ ਆਇਆ ਇਹਨੇ ਸਾਡੇ ਕੋਸ਼ਿਸ਼ ਨਹੀਂ ਕਰਦਾ ਤਕਾ ਤਾ ਦੋ ਸਾਡੇ ਲਵਾੜਿਆ ਨਹੀਂ ਆਇਆ ਹਾਂਜੀ ਕੋਈ ਨਹੀਂ ਕਰਦੇ ਹਾਂ ਹਾਂਜੀ ਕੋਈ ਨਹੀਂ ਕਰਦੇ ਹਾਂ ਕੋਈ ਨਹੀਂ ਕਰਦੇ ਹਾਂ ਹਾਂਜੀ ਹਾਂਜੀ ਬੱਸ ਕਰੋ ਆਪਣੀ ਮਰਜ਼ੀ ਨਹੀਂ ਕਰਾਉਂਦੇ ਹਾਂ ਮਿੱਕੀ ਹੋਇਆ ਕੀ ਕੁਝ ਨਹੀਂ ਗਾਲੇ ਸਾਹਿਬ ਆ 12 ਤਰੀਕ ਨੂੰ ਹੋਇਆ ਸੀ ਹਾਂਜੀ ਮੈਂ ਗੱਲ ਕਰਤੀ ਹੈ 12 ਤਰੀਕ ਨੂੰ ਐਕਸੀਡੈਂਟ ਹੋਇਆ 15 ਤਰੀਕ ਨੂੰ ਕੰਪਲੇਨਟ ਜੀਸੀਪੀ ਹੋ ਗਈ ਹਾਂਜੀ ਹਾਲ ਤੱਕ ਇਹ ਨਹੀਂ ਸੁਣਵਾਈ ਨਹੀਂ ਹੋਈ ਹਾਂਜੀ ਚਾਰ ਕੰਮ ਨਾ ਚਾਰ ਦਰਦਾਂ ਨਾਲ ਜ਼ਿੰਦਗੀ ਗਈ ਆ ਹਾਲ ਤੱਕ ਇਹਦੀ ਕੋਈ ਸੁਣਵਾਈ ਨਾ ਖਾਣਾ ਖੋਲ ਤਈ ਤੂੰ ਕਹਿੰਦਾ ਹਾਂਜੀ ਐਤੋਂ ਯੂਨਾਈਟੀਸ ਦਫਤਰ ਆਏ ਕੀ ਕਹਿੰਦੇ ਟੀਸ਼ਰਟਾਂ ਦੇ ਕੋਚ ਨਹੀਂ ਆਏ ਆ ਸੀਪੀ ਸਾਹਿਬ ਆਪੀਂ ਸਾਹਿਬ ਦੋਗੇ ਹਾਂਜੀ ਸਾਹਿਬ ਦੇਖੋ ਲਾਈਸ ਸੀਰਾ ਤੇ ਇੱਥੇ ਵਿਟੀਆਂ ਦੇਖੋ ਦੇਖੋ ਲਾਈਸ ਸੀਰਾ चालू करोजा बुले रोज़ प्रदर्शन ਨੇ ਬਿਲਕੁਲ ਤਸਵੀਰਾਂ ਆਏ ਤੁਸੀਂ ਦੇਖ ਸਕਦੇ ਹੋ ਐਸੈਂਬਲੀਆ ਤਸਵੀਰਾਂ ਜਿਲੰਦਰ ਦੇ ਡੀਸੀ ਆਫਿਸ ਤੋਂ ਤੁਹਾਨੂੰ ਇਹ ਤਸਵੀਰਾਂ ਖਾਜੀਆਂ ਕੀਤੀਆਂ ਜਾ ਰਹੀਆਂ ਨੇ ਜਿੱਥੇ ਜਨਗ ਰਹਾ ਦੀਏ ਪੰਜਾਬ ਪਰ ਦੇ ਨਾਂ ਦੇ ਜੋ ਨਾਰੇ ਲਾਜਾਰੇ ਨੇ ਤਸਵੀਰਾਂ ਬਿਲਕੁਲ ਦੇਖ ਸਕਦੇ ਹੋ ਡੀਸੀ ਆਫਿਸ ਜੀਆਂ ਕਨੂਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਪੰਜਾਬ ਫ੍ਰੀ ਪੰਜਾਬ ਫ੍ਰੀ ਦੇਖ ਸਕਦੇ ਹੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਡੀਸੀ ਤੋਂ ਬਾਅਦੀਆਂ ਤੁਹਾਨੂੰ ਇਹ ਤਸਵੀਰਾਂ ਹਾਇਰ ਜ਼ਾਰੀਆਂ ਨੇ ਜਿੱਥੇ ਕਿ ਤੁਹਾਨੂੰ ਦੇਖ ਰਹੀਏ ਜੋ ਕਿ ਗੋੜ ਜਾਨ ਕਰਕੇ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਦੇਖ ਸਕਦੇ ਹੋ ਜੋ ਤਸਵੀਰਾਂ ਬਿਲਕੁਲ ਸਾਂਝੀਆਂ ਜਿੱਤਿਆ ਜ਼ਾਰੀਆਂ ਨੇ ਤੁਹਾਨੂੰ ਇਹ ਚਲੰਦਰ ਦੇ ਡੀਸੀ ਆਫਿਸ ਦੀਆਂ ਇਹ ਤਸਵੀਰਾਂ ਸਾਂਝੀਆਂ ਜਿੱਤਿਆ ਜ਼ਾਰੀਆਂ ਨੇ ਜਿੱਥੇ ਕੀਤਾ ਨੂੰ ਦਿਖਾ ਦਈਏ ਜੋ ਕਿ ਲੋਕਾਂ ਵੱਲੋਂ ਜੋ ਇੱਕ ਰੋਜ ਪ੍ਰਦਰਸ਼ਨ ਕਰਕੇ ਸੜਕ ਜਾਨ ਕੀਤੀ ਗਈ ਹੈ ਦੇਖ ਸਕਦੇ ਜੋ ਕਿ ਮੇਰੇ ਯਾਰ ਕੁੱਤੇ ਕੁੱਤੇ ਭਾਈ ਇੱਕ ਵੇਲੇ ਕੋ ਨਾਮ ਕੀ ਡਟ ਹੈ ਜੀ ਬੈ ਸਟੇਟ ਸੀ ਭਾਈ ਦਵਜਨ ਰਜੇਸ਼ ਵਰਮਾ ਇਹਨਾਂ ਦੀ 12 ਤਰੀਕ ਨੂੰ ਇਹਨਾਂ ਦਾ ਐਕਸੀਡੈਂਟ ਹੋਇਆ 15 ਤਰੀਕ ਨੂੰ ਇਹਦੇ ਕੰਪਲੇਟ ਦਿੱਤੀ ਸੀ ਸੀਪੀ ਆਫਿਸ 15 ਤਰੀਕ ਨੂੰ ਮਾਇਰ ਤੇ ਨੂੰ ਸੀਪੀ ਸਾਹਿਬ ਨੇ ਬੁਲਾਈਏ ਪਈਓਟ ਵਾਲੇ ਸੀਪੀ ਸਾਹਿਬ ਚਾਰ ਵਾਰੀ ਰਾਮਾ ਮੰਡੀ ਐਸ ਐਚਓ ਨੇ ਦਰਖਾਸਤਾਂ ਦੇਖ ਲਈਆਂ ਕੰਪਲੀਟਾ ਲੈ ਕੇ ਆ ਭਾਈ ਜੀ ਮਾਮਲਾ ਹੋ ਗਿਆ